ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਮੇਰਾ ਦੂਸਰਾ ਸਤਸੰਗ ਆ ਤੇ ਮੇਰਾ ਨਾਮ ਪ੍ਰਿਯੰਕਾ ਆ। ਸੰਗਤ ਜੀ, ਮੈਂ ਆਪਣਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਆ। ਮੈਂ ਆਪਣਾ ਸਤਸੰਗ ਗੁਰੂ ਜੀ ਦੇ ਮੰਤਰ ਜਾਪ ਤੋਂ ਸ਼ੁਰੂ ਕਰਾਂਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਜਿੱਦਾਂ ਕਿ ਅਸੀਂ ਸਾਰੇ ਸਤਸੰਗ 'ਚ ਸੁਣੀਦਾ ਆ ਕਿ ਸਤਸੰਗ ਕਰਨ ਵਾਲੇ ਦਾ ਵੀ ਭਲਾ ਹੁੰਦਾ ਹੈ ਤੇ ਸਤਸੰਗ ਸੁਣਨ ਵਾਲੇ ਦਾ ਵੀ ਭਲਾ ਹੁੰਦਾ ਵਾ। ਪਤਾ ਨਹੀਂ ਕਿੱਥੇ ਜਾ ਕੇ ਗੁਰੂ ਜੀ ਸਾਨੂੰ ਬਲੈਸ ਕਰਦੇ ਆ। ਤੇ ਚਲੋ ਅਸੀਂ ਸਤਸੰਗ ਦੀ ਸ਼ੁਰੂਆਤ ਕਰਦੇ ਹਾਂ। ਗੁਰੂ ਜੀ ਦੀ ਮਹਿਮਾ, ਬਹੁਤ ਮਹਿਮਾ ਆ, ਬਹੁਤ ਜ਼ਿਆਦੀ ਮਹਿਮਾ ਆ ਕਿ ਅਸੀਂ ਤੇ ਗੁਰੂ ਜੀ ਦਾ ਧੰਨਵਾਦ ਹੀ ਨਹੀਂ, ਸਾਨੂੰ ਧੰਨਵਾਦ ਵੀ ਨਹੀਂ ਕਰਨਾ ਆਉਂਦਾ ਹੈਗਾ ਗੁਰੂ ਜੀ ਦਾ, ਕਿ ਗੁਰੂ ਜੀ ਸਾਨੂੰ ਹਰੇਕ ਥਾਂ ਤੋਂ, ਹਰੇਕ ਟਾਈਮ 'ਚ, ਹਰੇਕ ਥਾਂ ਇੱਜ਼ਤ ਰੱਖਦੇ ਆ। ਜੇ ਅਸੀਂ ਆਪਣਾ ਪੇ ਮੰਨਦੇ ਆ ਤੇ ਉਹ ਸੱਚੀ ਸਾਡਾ ਪੇ ਬਣ ਕੇ ਦਿਖਾਉਂਦੇ ਆ ਸਾਨੂੰ, ਸਾਡੇ ਪਿਤਾ ਜੀ ਬਣ ਕੇ ਦਿਖਾਉਂਦੇ ਆ। ਤੇ ਅਸੀਂ ਗੁਰੂ ਜੀ ਦੇ ਪਿਆਰੇ ਪਿਆਰੇ ਬੱਚੇ, ਨਾਦਾਨ ਬੱਚੇ ਆ ਅਸੀਂ ਗੁਰੂ ਜੀ ਦੇ। ਜਿੱਦਾਂ ਮੈਂ ਆਪਣਾ ਸਤਸੰਗ ਦੱਸਣਾ ਚਾਹੁੰਦੀ ਹਾਂ ਸੰਗਤ ਜੀ ਕਿ ਮੇਰੀ ਭਾਬੀ, ਮੇਰੀ ਜਠਾਣੀ ਆ ਜਿੱਦਾਂ ਕਿ ਉਹਨਾਂ ਦੇ ਫਾਦਰ ਆ ਨਾ ਉੱਧਰ ਪੇਕਿਆਂ ਵੱਲੋਂ, ਉਹਨਾਂ ਦੇ ਪਾਪਾ ਨਾ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀਗੇ। ਬਿਮਾਰ ਉਹ ਥੋੜ੍ਹੇ ਕੁ ਦਿਨਾਂ ਤੋਂ ਪਹਿਲਾਂ ਹੀ ਸੀ, ਲੇਕਿਨ ਉਹਨਾਂ ਨੇ ਆਪਣੇ ਵੱਲ ਧਿਆਨ ਨਹੀਂ ਦਿੱਤਾ ਹੈਗਾ, ਕਿਉਂਕਿ ਮਿਡਲ ਕਲਾਸ ਫੈਮਿਲੀ ਦੇ ਵਿੱਚ ਹੁੰਦਾ ਹੀ ਇੱਦਾਂ ਆ ਕਿ ਉਹ ਬੰਦਾ ਆਪਣੇ ਵੱਲ ਧਿਆਨ ਹੀ ਨਹੀਂ ਦਿੰਦਾ ਹੈਗਾ। ਤੇ ਉਹਨਾਂ ਨੇ ਨਾ, ਉਹਨਾਂ ਨੂੰ ਬਾਥਰੂਮ ਆਉਂਦਾ ਸੀ ਬਹੁਤ ਜ਼ਿਆਦਾ, ਤੇ ਉਹ ਉਸ ਚੀਜ਼ ਵੱਲ ਗੌਰ ਨਹੀਂ ਉਹਨਾਂ ਨੇ ਕੀਤਾ ਹੈਗਾ। ਉਹ ਕਹਿੰਦੇ ਸ਼ਾਇਦ ਉੱਦਾਂ ਹੀ ਆਉਂਦਾ ਹੋਊਗਾ। ਤੇ ਜਿੱਦਾਂ ਕਿ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੁੰਦੀ ਗਈ ਦਿਨ ਬਾਏ ਦਿਨ, ਦਿਨ ਬਾਏ ਦਿਨ, ਤੇ ਫਿਰ ਕੀ ਹੋਇਆ ਕਿ ਸੰਗਤ ਜੀ, ਜਿੱਦਾਂ ਜਿਵੇਂ ਕਿ ਨਾ ਇੱਕਦਮ ਉਹਨਾਂ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਹਨਾਂ ਦੇ ਬਾਥਰੂਮ ਦੇ ਵਿੱਚੋਂ ਲਗਾਤਾਰ ਬਲੱਡ ਆਉਣਾ ਸ਼ੁਰੂ ਹੋ ਗਿਆ। ਲਗਾਤਾਰ ਬਲੱਡ, ਬਾਥਰੂਮ ਨਹੀਂ ਸੀ ਆਉਂਦਾ ਹੈਗਾ ਤੇ ਉਹਨਾਂ ਨੂੰ ਇਮੀਡੀਏਟਲੀ ਕਿ ਉਹਨਾਂ ਨੂੰ ਨਾ ਬਾਥਰੂਮ ਪਾਈਪ ਲਵਾਉਣੀ ਪਈ। ਤੇ ਉਹ ਲੁਧਿਆਣੇ ਦੇ ਆ, DMC ਉਹਨਾਂ ਨੂੰ ਲੈ ਕੇ ਗਏ ਤੇ ਉਹਨਾਂ ਨੇ ਕੋਈ ਉਹਨਾਂ ਦਾ ਟੈਸਟ ਨਹੀਂ ਕੀਤਾ, ਕੁਛ ਨਹੀਂ ਕੀਤਾ। ਤੇ ਉਹ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਇਹਨਾਂ ਨੂੰ ਇੱਥੇ ਐਡਮਿਟ ਕਰਵਾ ਦਿਓ, 1.5 ਲੱਖ ਰੁਪਈਆ ਜਮ੍ਹਾਂ ਕਰਵਾ ਦਿਓ। ਅਸੀਂ ਉਹਨਾਂ ਨੂੰ ਆਖਿਆ ਕਿ ਨਾ ਕਿ ਉਹ ਵੀ ਵਿਚਾਰੇ ਮਾਤੜ ਸਾਥੀ ਬੰਦੇ ਹੀ ਆ, ਆਪਣੇ ਵਰਗੇ ਬੰਦੇ ਹੀ ਆ, ਕਿ ਚਲੋ ਹਨਾ ਜੇ ਅੱਜ ਨਹੀਂ ਆਪਾਂ ਕਿਸੇ ਦੇ ਸਹਾਈ ਹੋਣਾ ਤੇ ਕਦੋਂ ਹੋਣਾ ਆ। ਤੇ ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਗੁਰੂ ਜੀ ਦੀ ਮਹਿਮਾ ਤੁਹਾਨੂੰ ਕਿੱਥੇ ਦੀ ਕਿੱਥੇ ਸਾਨੂੰ ਲੈ ਕੇ ਜਾ ਸਕਦੀ ਆ, ਕਿ ਸਾਡੀ ਸੋਚ ਤੋਂ ਵੀ ਕਿਤੇ ਪਰਾਂ ਆ।
ਉਹ ਨਾ ਉਹ ਭਾਬੀ ਇੱਦਾਂ ਰੋਣ ਲੱਗ ਪਏ ਕਿ ਮੇਰੇ ਪਾਪਾ ਇੱਦਾਂ ਠੀਕ ਨਹੀਂ ਹੈਗੇ। ਮੈਂ ਇੱਦਾਂ ਹੀ ਲੰਮੇ ਪਈ ਹੋਈ ਸੀ ਕਮਰੇ ਦੇ ਵਿੱਚ, ਪਿਛਲੇ ਮਹੀਨੇ ਦੀ ਗੱਲ ਆ। ਤੇ ਮੈਂ ਇੱਕਦਮ ਨਾ ਜਿਵੇਂ ਬੰਦੇ ਨੂੰ ਬੇਚੈਨੀ ਜਿਹੀ ਹੁੰਦੀ ਨਾ, ਲੰਮੇ ਵੀ ਪਈ, ਜਾਗੋ ਮਿੱਟੀ ਜਿਹੀ, ਪਰ ਨੀਂਦ ਵੀ ਨਾ ਆਵੇ, ਤੇ ਮੇਰਾ ਧਿਆਨ ਇੱਧਰ ਹੀ ਸੀ ਕਿ ਪਤਾ ਨਹੀਂ ਕੀ ਸੂਚਨਾ ਆਉਣੀ। ਜਦੋਂ ਇੱਕਦਮ ਇੰਨਾ ਜ਼ਿਆਦਾ ਬਿਮਾਰ ਹੋ ਗਏ, ਉਹਨੂੰ ਹਸਪੀਟਲ ਲੈ ਗਏ। ਮੈਂ ਗੁਰੂ ਜੀ ਦੇ ਅੱਗੇ ਅਰਦਾਸ ਕੀਤੀ। ਉਹ ਭਾਬੀ ਨੇ ਨਾ ਆਪਣੀ ਭੈਣ ਦੇ ਨਾਲ ਮੇਰੀ ਗੱਲ ਕਰਵਾ ਦਿੱਤੀ। ਉਹ ਤੇ ਮੈਂ ਉਹ ਭਾਬੀ ਜੀ ਉਹਨਾਂ ਨੂੰ ਕਹਿੰਦੇ ਕਿ ਪ੍ਰਿਯੰਕਾ, ਤੂੰ ਇਹਨਾਂ ਨੂੰ ਕਹਿ ਕਿ ਅਸੀਂ ਨਾ ਮੇਰੇ ਫਾਦਰ ਇਨ ਲੋ ਦਾ ਵੀ ਦਿੱਲੀ ਤੋਂ ਇਲਾਜ ਚੱਲਦਾ ਹੈਗਾ ਉਹਨਾਂ ਦਾ, ਉਹਨਾਂ ਨੂੰ ਵੀ ਇੱਦਾਂ ਜਾਂ ਉਹ ਦੇਸੀ ਇਲਾਜ ਹੀ ਆ, ਪਰ ਲੇਕਿਨ ਬਹੁਤ ਵਧੀਆ ਵਾ। ਮੈਂ ਗੁਰੂ ਜੀ ਨੂੰ ਆਖਾਂ ਕਿ ਗੁਰੂ ਜੀ, ਅਸੀਂ ਆਪਣੇ ਸਿਰ 'ਤੇ ਲੈ ਕੇ ਚੱਲੇ ਹਾਂ, ਕਿਉਂਕਿ ਮੈਨੂੰ ਕੋਈ ਸਪੋਰਟ ਕਰਨ ਵਾਲਾ ਨਹੀਂ ਸੀ ਹੈਗਾ। ਮੇਰੇ ਹਸਬੈਂਡ ਡਰਦੇ ਸੀ ਕਿ ਰਾਹਦਾਰੀ ਦੇ ਵਿੱਚ ਪ੍ਰਿਯੰਕਾ ਕੁਛ ਹੋ ਜਾਵੇ ਕਿਸੇ ਨੂੰ, ਅੱਜ ਅਸੀਂ 100 ਵਾਰੀ ਉਹ ਸਾਡੇ ਨਾਲ ਚੰਗੇ ਕਹਿਣਗੇ। ਜਦੋਂ ਕਿਸੇ ਦੀ ਆਈ ਹਨਾ ਮੌਕਾ ਕਿ ਪਰਮਾਤਮਾ ਆਪਣੇ ਉੱਤੇ ਨਹੀਂ ਲੈਂਦਾ ਹੁੰਦਾ ਤੇ ਇਨਸਾਨ ਦਾ ਬਹਾਨਾ ਬਣ ਜਾਂਦਾ ਆ। ਕਿ ਪ੍ਰਿਯੰਕਾ ਹਨਾ ਮੈਨੂੰ ਡਰ ਲੱਗਦਾ ਵਾ। ਮੈਂ ਇਹੀ ਆ, ਮੈਂ ਉਹਨਾਂ ਦੀ ਸਾਰੀ ਫੈਮਿਲੀ ਨੂੰ ਹੀ ਮਗਰ ਲਾ ਲਿਆ ਕਿ ਅਸੀਂ ਉੱਥੇ, ਕਿਉਂਕਿ ਉੱਥੇ ਥੋੜ੍ਹੇ ਪੈਸੇ ਲੱਗਦੇ ਆ ਤੇ ਆਰਾਮ ਆ ਜਾਂਦਾ ਵਾ ਬੰਦੇ ਨੂੰ, ਜਿੰਨਾ ਮਰਜ਼ੀ ਦੁੱਖ ਹੋਵੇ ਉੱਥੇ ਠੀਕ ਹੋ ਜਾਂਦਾ। ਮੈਂ ਕੁਛ ਨਹੀਂ ਕੀਤਾ, ਮੈਂ ਆਪਣੇ ਗੁਰੂ ਜੀ ਅੱਗੇ ਅਰਦਾਸ ਕੀਤੀ। ਮੈਂ ਸ਼ਾਮੀ ਮੰਦਰ ਗਈ, ਮੈਂ ਸ਼ਿਵਾਲਿਆ ਮੰਦਰ ਰੋਜ਼ ਸ਼ਾਮ ਨੂੰ ਜਾਂਦੀ ਉੱਥੇ। ਭੋਲੇਨਾਥ ਜੀ ਮੈਨੂੰ ਆਪ ਆਪਣੀ ਸੇਵਾ ਦਾ ਮੌਕਾ ਦਿੰਦੇ, ਅਸੀਂ ਤੇ ਕੌਣ ਹੁੰਦੇ ਆ ਕਰਨ ਵਾਲੇ। ਤੇ ਮੈਂ ਸੇਵਾ ਕਰਨ ਗਈ ਤੇ ਮੈਂ ਗੁਰੂ ਜੀ ਦੇ ਅੱਗੇ ਅਰਦਾਸ ਕਰੀ ਚੱਲਾਂ, ਹਾਏ ਗੁਰੂ ਪਾ ਮੇਰੀ ਇੰਨੀ ਇੱਜ਼ਤ ਰੱਖਿਓ, ਮੈਂ ਆਪਣੇ ਸਿਰ 'ਤੇ ਲੈ ਕੇ ਚੱਲੀ। ਮੈਂ ਤੇ ਸਾਰਿਆਂ ਨੂੰ ਫੋਨ ਵੀ ਉਹਨਾਂ ਨੂੰ ਸਾਰਿਆਂ ਨੂੰ ਮੈਂ ਕਹਿ ਦਿੱਤਾ ਕਿ ਆਂਟੀ ਮੈਨੂੰ ਪਤਾ ਵਾ ਅੰਕਲ ਨੇ ਠੀਕ ਹੋ ਜਾਣਾ, ਤੁਸੀਂ ਇੱਕ ਵਾਰੀ ਸਾਨੂੰ ਮੌਕਾ ਦੇ ਦਿਓ। ਮੈਂ ਉਹਨਾਂ ਦੀ ਸਾਰੀ ਫੈਮਿਲੀ ਨੂੰ ਹੀ ਇੰਨਾ ਜ਼ਿਆਦਾ ਇੰਪ੍ਰੈਸ ਕੀਤਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਹਨਾ ਟੈਨਸ਼ਨ ਨਾ ਲਓ, ਡੈਡੀ ਠੀਕ ਹੋ ਗਏ ਤੇ ਅੰਕਲ ਨੇ ਵੀ ਠੀਕ ਹੋ ਜਾਣਾ। ਤੁਸੀਂ ਇੱਕ ਵਾਰੀ ਸਾਡੇ ਹਨਾ ਸਾਡੀ ਗੱਲ ਮੰਨੋ ਤੇ ਤੁਸੀਂ ਅੰਕਲ ਨੂੰ ਭੇਜ ਦੇਵੋ ਉੱਥੇ, ਕਿ ਕਿਸੇ ਨਾ ਕਿਸੇ ਤਰੀਕੇ ਤੁਸੀਂ ਹਸਪੀਟਲ ਤੋਂ ਆ ਜਾਓ। ਇਹਨਾਂ ਲੋਕਾਂ ਨੇ ਪੈਸੇ ਖਰਾਬ ਕਰਨੇ, ਸਾਨੂੰ ਪਤਾ ਕਿੱਦਾਂ ਅਸੀਂ ਡੈਡੀ ਦੇ ਪੈਸੇ ਕਿੱਦਾਂ ਕਰਕੇ ਲਾਏ ਆ, ਲੇਕਿਨ ਉਹ ਸਾਡਾ ਬਹੁਤ ਘਰ ਖਰਾਬ ਹੋਇਆ ਆਂਟੀ, ਤੁਸੀਂ ਆਪਣੇ ਪੈਸੇ ਨਾ ਖਰਾਬ ਕਰਿਓ ਉੱਥੇ। ਉੱਥੇ ਬੰਦਾ ਵੀ ਨਹੀਂ ਠੀਕ ਹੁੰਦਾ ਤੇ ਪੈਸਾ ਵੀ ਨਹੀਂ ਵਾਪਸ ਆਉਂਦਾ ਹੈਗਾ। ਤੇ ਮੈਂ ਗੁਰੂ ਜੀ ਅੱਗੇ ਅਰਦਾਸ ਕਰੀ ਚੱਲਾਂ, ਹਾਏ ਗੁਰੂ ਪਾ, ਅਸੀਂ ਨਾ ਇੱਥੋਂ ਅਸੀਂ ਨਿਕਲ ਗਏ। ਅਸੀਂ ਰਾਤ ਨੂੰ ਨਿਕਲੇ ਅਸੀਂ 9 ਵਜੇ ਤੇ ਸਵੇਰੇ ਅਸੀਂ 5 ਵਜੇ ਪਹੁੰਚੇ ਦਿੱਲੀ। ਸਾਰੇ ਰਸਤੇ ਮੈਂ ਮੰਤਰ ਜਾਪ, ਗੁਰੂ ਜੀ ਨੂੰ ਬੇਨਤੀ ਕਰਦੀ ਜਾਵਾਂ, ਗੁਰੂ ਜੀ ਮੇਰੀ ਇੱਜ਼ਤ ਰੱਖਿਓ, ਗੁਰੂ ਜੀ ਮੇਰੀ ਇੱਜ਼ਤ ਰੱਖਿਓ, ਗੁਰੂ ਜੀ ਮੈਂ ਤੁਹਾਡੀ ਧੀ ਹਾਂ, ਤੁਸੀਂ ਮੇਰੀ ਇੱਜ਼ਤ ਰੱਖਿਓ, ਕਿ ਰਾਹਦਾਰੀ 'ਚ ਉਹਨਾਂ ਨੂੰ ਕੁਛ ਹੋਵੇ ਨਾ, ਉੱਥੋਂ ਉਹਨੂੰ ਦਵਾਈ ਖਾਂਦੇ ਸਾਰ ਹੀ ਉਹਨਾਂ ਨੂੰ ਆਰਾਮ ਆ ਜਾਵੇ। ਤੇ ਸੰਗਤ ਜੀ, ਉਹਨਾਂ ਨੂੰ ਨਾ ਕੰਟੀਨਿਊਸਲੀ ਬਲੱਡ ਆਈ ਜਾ ਰਿਹਾ ਸੀ। ਉੱਥੇ ਵੀ ਉਹਨਾਂ ਨੇ ਉਹਨਾਂ ਨੂੰ ਬੈੱਡ ਬੁੱਡ ਦਿੱਤਾ, ਕਿਉਂਕਿ ਉਹਨਾਂ ਕੋਲ ਬੈਠਿਆ ਨਹੀਂ ਸੀ ਜਾਂਦਾ, ਉਹਨਾਂ ਦੇ ਨਾ ਸਾਰੇ ਸਰੀਰ 'ਤੇ ਸੋਜਾਂ ਪੈ ਗਈਆਂ ਸੀ।
ਤੇ ਫਿਰ ਅਸੀਂ ਉਹਨਾਂ ਨੇ ਇਹਨਾਂ ਨੂੰ ਦੇਖਿਆ ਦੁਖਿਆ ਅੰਕਲ ਨੂੰ, ਫਿਰ ਦਵਾਈ ਦਿੱਤੀ। ਤੇ ਸੰਗਤ ਜੀ, ਤੁਸੀਂ ਮੰਨ ਨਹੀਂ ਸਕਦੇ ਕਿ 2 ਦਿਨਾਂ ਦੇ ਵਿੱਚ ਜਦੋਂ ਅਸੀਂ ਉੱਥੇ ਗਏ, ਤੁਸੀਂ ਸੰਗਤ ਜੀ ਇਹ ਚਮਤਕਾਰ ਦੇਖੋ ਕਿ ਨਾ ਉਹਨਾਂ ਕੋਲ ਕੋਈ ਰਿਪੋਰਟ ਸੀ, ਨਾ ਉਹਨਾਂ ਕੋਲ ਕੋਈ ਟੈਸਟ ਸੀ, ਉਹ ਬਿਨਾਂ ਰਿਪੋਰਟਾਂ ਤੋਂ ਹੀ ਸਾਰਾ ਕੁਝ ਦੱਸ ਦਿੰਦੇ ਆ। ਉੱਥੇ ਇੰਨੀ ਕੁ ਕਿਰਪਾ ਹੈਗੀ ਆ। ਤੇ ਉਹ ਉੱਥੇ ਅੰਕਲ ਨੂੰ ਟਿਊਮਰ ਕੈਂਸਰ ਨਿਕਲ ਆਇਆ, ਪ੍ਰੋਸਟੇਟ ਕੈਂਸਰ ਨਿਕਲ ਆਇਆ ਉਹਨਾਂ ਨੂੰ। ਇੰਨੀ ਵੱਡੀ ਬਿਮਾਰੀ, ਉਹ ਕਹਿੰਦੇ ਕਿ ਇੰਨੀ ਕ੍ਰਿਟੀਕਲੀ ਆ ਕਿ ਇਹ ਹੋਰ ਘੜੀ ਪਲ ਦੇ ਆ, ਮਹੀਨਾ 2 ਮਹੀਨੇ ਆ, ਜੇ ਤੁਸੀਂ ਇਹਨਾਂ ਨੂੰ ਨਾ ਹੁਣ ਲੈ ਕੇ ਆਉਂਦੇ ਤੇ ਇਹਨਾਂ ਦੀ ਡੈਥ ਵੀ ਹੋ ਸਕਦੀ ਸੀਗੀ। ਤੇ ਗੁਰੂ ਜੀ ਨੇ ਇੰਨੀ ਕੁ ਇੱਜ਼ਤ ਰੱਖੀ, ਤੇ ਜਦੋਂ ਅਸੀਂ ਉੱਥੋਂ ਦਵਾਈ ਲੈ ਕੇ ਆਏ, 2 ਦਿਨਾਂ ਦੇ ਵਿੱਚ ਉਹਨਾਂ ਦਾ ਬਲੱਡ ਬੰਦ ਵੀ ਹੋ ਗਿਆ, ਬਲੱਡ ਬੰਦ ਹੋ ਗਿਆ ਅੰਕਲ ਨੂੰ। ਹਾਏ, ਮੈਂ ਇੰਨਾ ਸ਼ੁਕਰਾਨਾ ਕੀਤਾ। ਮੈਂ ਭਾਬੀ ਨੂੰ ਬਾਰ-ਬਾਰ ਪੁੱਛਦੀ ਰਹਿੰਦੀ ਹੁੰਦੀ ਸੀ ਕਿ ਅੰਕਲ ਕਿੱਦਾਂ ਹੁਣ, ਅੰਕਲ ਕਿੱਦਾਂ। ਫਿਰ ਉਹ ਰੋਜ਼ ਦੀ ਰੋਜ਼ ਸਾਨੂੰ ਦੱਸਦੇ ਸੀ, ਅੱਜ ਹੋਰ, ਕੱਲ੍ਹ ਹੋਰ, ਕਿ ਹੁਣ ਉਹਨਾਂ ਨੂੰ ਮਹੀਨਾ ਹੋ ਗਿਆ, ਹੁਣ ਉਹ ਬਿਲਕੁਲ ਠੀਕ ਨੇ। ਕਿ ਤੁਸੀਂ ਸੰਗਤ ਜੀ, ਜਦੋਂ ਅਸੀਂ ਨਾ ਅੰਕਲ ਨੂੰ ਉੱਥੇ ਅੰਦਰ ਲੈ ਕੇ ਗਏ ਚੈੱਕਅਪ ਕਰਨ ਵਾਸਤੇ, ਤੇ ਮੈਂ ਨਾ ਫੋਨ ਖੋਲ੍ਹਿਆ, ਤੇ ਉੱਥੇ ਗੁਰੂ ਜੀ ਦਾ ਮੈਸੇਜ ਆਇਆ ਹੋਇਆ, "ਹਾਂਜੀ ਗਾਜ਼ੀਆਬਾਦ ਵਾਲਿਓ, ਟੈਨਸ਼ਨ ਨਾ ਲਓ।" ਮੈਂ ਹੈਰਾਨ ਪਰੇਸ਼ਾਨ ਕਿ ਗੁਰੂ ਜੀ ਸਾਡੇ ਐਵਰੀ ਟਾਈਮ ਅੰਗ ਸੰਗ ਨੇ। ਗੁਰੂ ਜੀ ਨੂੰ ਸਾਨੂੰ ਹੀ ਲੱਗਦਾ ਆ ਅਸੀਂ ਭੁਲੇਖੇ 'ਤੇ ਦੁਨੀਆ ਜੀਂਦੇ ਪਏ ਆ ਕਿ ਸਾਨੂੰ ਕੁਛ ਨਹੀਂ ਸਮਝ ਹੈਗੀ ਦੁਨੀਆ ਦੀ, ਗੁਰੂ ਪਾਤਸ਼ਾਹ ਸਭ ਕੁਛ ਜਾਣਦੇ ਨੇ। ਤੇ ਜਦੋਂ ਗੁਰੂ ਜੀ ਨੇ ਮੈਨੂੰ ਕਿਹਾ ਗਾਜ਼ੀਆ, ਮੈਂ ਤੇ ਥੱਲੜੀ ਲਾਈਨ ਹੀ ਨਹੀਂ ਪੜ੍ਹੀ ਕੀ ਲਿਖਿਆ, ਮੈਂ ਤੇ ਗਾਜ਼ੀਆਬਾਦ ਸੁਣ ਕੇ ਹਾਏ ਗੁਰੂ ਜੀ ਨੂੰ ਕਿ ਗੁਰੂ ਜੀ ਮੇਰੇ ਨਾਲ ਆ, ਹੁਣ ਕੁਛ ਨਹੀਂ ਹੋ ਸਕਦਾ, ਹੁਣ ਸਭ ਕੁਛ ਠੀਕ ਹੀ ਹੋਊਗਾ, ਗਲਤ ਨਹੀਂ ਹੋਊਗਾ। ਹੁਣ ਉਹ ਅੰਕਲ ਬਿਲਕੁਲ ਠੀਕ ਨੇ। ਤੇ ਮੈਂ ਗੁਰੂ ਜੀ ਦਾ ਇੰਨਾ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ, ਇੰਨਾ ਜ਼ਿਆਦਾ ਕਿ ਮੇਰੇ ਕੋਲ ਲਫ਼ਜ਼ ਵੀ ਨਹੀਂ ਹੈਗੇ। ਲੇਕਿਨ ਫਿਰ ਵੀ ਅਸੀਂ ਗੁਰੂ ਪਾਤਸ਼ਾਹ ਜੀ ਤੁਹਾਡੇ ਚਰਨਾਂ 'ਚ ਮੇਰਾ ਕੋਟੀ ਕੋਟੀ ਪ੍ਰਣਾਮ। ਗੁਰੂ ਪਾਤਸ਼ਾਹ ਜੀ ਹਮੇਸ਼ਾ ਆਪਣੇ ਅੰਗ ਸੰਗ ਰਹਿਣਾ, ਆਪਣੇ ਬੱਚਿਆਂ ਦੇ ਆਪਣੇ ਚਰਨਾਂ ਨਾਲ ਲਾ ਕੇ ਰੱਖਣਾ ਗੁਰੂ ਜੀ। ਮੈਨੂੰ ਗੁਰੂ ਜੀ ਨੇ ਓਮ ਦੇ ਰੂਪ 'ਚ ਵੀ ਰੋਟੀ 'ਚ ਦਰਸ਼ਨ ਦਿੱਤੇ ਆ, ਥੋੜ੍ਹੇ ਦਿਨ ਹੋਏ ਆ। ਤੇ ਮੈਨੂੰ 777 ਦੇ ਵਿੱਚ ਬਲੈਸਿੰਗਸ ਦਿੱਤੀਆਂ, ਮੈਨੂੰ ਬਟਰਫਲਾਈ ਦੇ ਵਿੱਚ ਇੰਨੀਆਂ ਜ਼ਿਆਦਾ ਬਲੈਸਿੰਗਸ ਦਿੱਤੀਆਂ। ਮੈਂ ਗੁਰੂ ਜੀ ਦਾ ਕੋਟੀ ਕੋਟੀ ਪ੍ਰਣਾਮ ਕਰਦੀ ਹਾਂ। ਤੇ ਮੈਂ ਇੱਕ ਹੋਰ ਸਤਸੰਗ ਸ਼ੇਅਰ ਕਰਦੀ ਹਾਂ ਕਿ ਇੱਕ ਦਿਨ ਕੀ ਹੋਇਆ ਕਿ ਨਾ ਮੈਂ ਰੋਟੀ ਬਣਾਉਂਦੀ ਪਈ ਸੀ ਕਿਚਨ 'ਚ, ਤੇ ਮੇਰੇ ਹਸਬੈਂਡ ਨੇ ਜੌਬ 'ਤੇ ਜਾਣਾ ਸੀਗਾ, ਉਹਨਾਂ ਨੇ ਜੌਬ 'ਤੇ ਜਾਣਾ ਸੀ। ਤੇ ਨਾ ਮੈਨੂੰ 3 ਸਾਲ, 3.5 ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਂ ਆਪਣੇ ਘਰ 'ਚ ਕਦੀ ਨਹੀਂ ਦੇਖਿਆ ਕਿ ਸਾਡੇ ਘਰ 'ਚ ਬਟਰਫਲਾਈ ਆਉਂਦੀ ਹੋਵੇ, ਕਿਉਂਕਿ ਸਾਡੇ ਨਾ ਓਪਨ ਹੀ ਆ, ਤੇ ਮੈਂ ਕਦੀ ਨਹੀਂ ਦੇਖੀ ਅੱਜ ਤੱਕ ਆਪਣੇ ਘਰ 'ਚ ਬਟਰਫਲਾਈ। ਉੱਦਣ ਥੋੜ੍ਹੇ ਦਿਨ ਦੀ ਗੱਲ ਹੀ ਆ ਕਿ ਉੱਦਣ ਗੁਰੂ ਜੀ ਦੀ ਕਿਰਪਾ ਦੇ ਨਾਲ ਬਟਰਫਲਾਈ ਆਈ, ਬਰਾਊਨ ਕਲਰ ਦੀ ਬਟਰਫਲਾਈ ਸੀਗੀ। ਤੇ ਉਹ ਨਾ ਇੱਦਾਂ ਹੀ ਘੁੰਮਦੀ ਪਈ ਸੀ। ਮੈਂ ਅਚਾਨਕ ਦੇਖਿਆ, ਮੈਂ ਕਿਹਾ ਸ਼ਾਇਦ ਹਨਾ ਪਤਾ ਨਹੀਂ ਕੀ ਚੀਜ਼ ਹੈ। ਜਦੋਂ ਮੈਂ ਦੇਖੀ ਬਟਰਫਲਾਈ ਮੇਰੇ ਹਸਬੈਂਡ ਦੇ ਸ਼ੋਲਡਰ 'ਤੇ ਬਹਿ ਗਈ, ਕਿਉਂਕਿ ਹਜੇ ਮੈਂ ਸੰਗਤ ਜੀ ਮੈਂ ਇਹ ਦੱਸਦੀ ਹਾਂ ਕਿ ਕਿ ਮੇਰੇ ਘਰ ਦੇ ਵਿੱਚੋਂ ਨਾ ਹਜੇ ਮੈਂ ਹੀ ਜ਼ਿਆਦਾ ਗੁਰੂ ਪਾਜੀ ਨੂੰ ਮੰਨਦੀ ਹਾਂ। ਮੇਰੀ ਫੈਮਿਲੀ ਮਾੜਾ ਚੰਗਾ ਕੁਛ ਨਹੀਂ ਕਹਿੰਦੀ ਹੈਗੀ, ਕੋਈ ਬੁਰਾਈ ਨਹੀਂ, ਕੁਛ ਗਲਤ ਨਹੀਂ, ਕੁਛ ਨਹੀਂ ਕਹਿੰਦੇ, ਲੇਕਿਨ ਮੰਨਦੀ ਹੀ ਮੇਰੀ ਮਾਨਤਾ ਮੇਰੀ ਆ ਇਸ ਘਰ ਦੇ ਵਿੱਚੋਂ। ਤੇ ਜਦੋਂ ਮੇਰੇ ਹਸਬੈਂਡ ਦੇ, ਮੇਰੇ ਅੰਕਲ ਦੇ ਸ਼ੋਲਡਰ ਦੇ ਉੱਤੇ ਆ ਕੇ ਜਦੋਂ ਬਟਰਫਲਾਈ ਬੈਠੀ, ਮੇਰੇ 'ਚ ਆਵਾਜ਼ ਹੀ ਨਾ ਨਿਕਲੇ। ਮੈਂ ਰੋਟੀ ਬਣਾਉਂਦੀ ਬਣਾਉਂਦੀ ਮੈਂ ਇੰਨਾ ਸ਼ੁਕਰਾਨਾ ਕੀਤਾ, ਗੁਰੂ ਪਾਜੀ ਮੇਰੇ ਅੰਕਲ ਨੂੰ ਬਲੈਸ, ਕਿਉਂਕਿ ਮੈਂ ਹਰੇਕ ਟਾਈਮ ਇਹੀ ਕਹਿੰਦੀ ਹੁੰਦੀ ਕਿ ਮੇਰੇ ਕੋਲ ਹੋਰ ਕੁਛ ਹੈ ਹੀ ਨਹੀਂ ਆ ਮੇਰੇ ਅੰਕਲ ਤੋਂ ਸਿਵਾਏ। ਮੇਰੀ ਲਾਈਫ 'ਚ ਬਹੁਤ ਹਾਰਡ ਆ ਗੁਰੂ ਜੀ ਮੇਰੀ ਲਾਈਫ, ਤੇ ਤੁਸੀਂ ਹੋ ਮੇਰੇ ਅੰਕਲ ਆ, ਮੇਰੇ ਅੰਕਲ ਦੇ ਹਮੇਸ਼ਾ ਅੰਗ ਸੰਗ ਰਹਿਣਾ, ਉਹਦੀਆਂ ਦਿਲ ਦੀਆਂ ਜੋ ਵੀ ਆਸਾਂ ਆ ਨਾ ਸਭ ਪੂਰੀਆਂ ਕਰਨੀਆਂ। ਤੇ ਜਦੋਂ ਮੇਰੇ ਅੰਕਲ ਦੇ ਸ਼ੋਲਡਰ ਦੇ ਉੱਤੇ ਬਟਰਫਲਾਈ ਆ ਕੇ ਬੈਠੀ, ਮੈਂ ਇੰਨਾ ਜ਼ਿਆਦਾ ਸ਼ੁਕਰਾਨਾ ਕੀਤਾ ਇੰਨਾ। ਤੇ ਫਿਰ ਸਾਡੇ ਰੂਮ 'ਚ ਵੀ ਆਈ ਆ ਤੇ ਮੈਂ ਉਹਦੇ ਮਗਰ ਮਗਰ ਭੱਜੀ ਆ ਤੇ ਨਾ ਫਿਰ ਉਹ ਪਤਾ ਨਹੀਂ ਕਿੱਥੇ ਚਲ ਗਈ। ਮੈਂ ਉਹ ਜਦੋਂ ਸਾਡੇ ਰੂਮ 'ਚ ਆਈ ਨਾ ਸੰਗਤ ਜੀ, ਮੈਂ ਦਵਾ ਦਵ ਉਹਦੇ ਮਗਰ ਭੱਜੀ, ਮੈਂ ਫੋਨ ਲੈਣ ਲੱਗੀ ਸੀ, ਮੈਂ ਉਹਦੀ ਨਾ ਪਿਕਚਰ ਕਰਨ ਲੱਗੀ ਸੀ ਤੇ ਉਹ ਪਤਾ ਨਹੀਂ ਕਿੱਥੇ ਗਾਇਬ ਹੋ ਗਈ, ਪਤਾ ਹੀ ਨਹੀਂ ਲੱਗਾ ਮੈਨੂੰ ਕਿੱਥੇ ਗਾਇਬ ਹੋ ਗਈ, ਕਿਉਂਕਿ ਸਾਡਾ ਘਰ ਏਡਾ ਵੱਡਾ ਵੀ ਨਹੀਂ ਹੈਗਾ ਤੇ ਉਸ ਘਰ ਦੇ ਵਿੱਚ ਚੀਜ਼ ਕਿਤੇ ਬਾਹਰ ਨੂੰ ਜਾਂਦੀ ਹੈ ਤੇ ਪਤਾ ਤਾਂ ਲੱਗਦਾ ਹੀ ਆ ਨਾ, ਆਈ ਦਾ ਪਤਾ ਲੱਗਿਆ ਤੇ ਗਈ ਦਾ ਨਹੀਂ ਪਤਾ ਲੱਗਾ। ਇੰਨਾ ਜ਼ਿਆਦਾ ਸ਼ੁਕਰਾਨਾ ਕਿ ਹਮੇਸ਼ਾ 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 ਗੁਰੂ ਪਾਜੀ ਆਪਣੇ ਬੱਚਿਆਂ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਣਾ, ਮਾੜੀ ਦੁਨੀਆ ਤੋਂ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਣਾ, ਹਮੇਸ਼ਾ ਨੇਕ ਬੁੱਧੀ ਬਲ ਬੁੱਧੀ ਬਖਸ਼ਣਾ। ਤੇ ਮੈਂ ਆਪਣੇ ਸਤਸੰਗ ਨੂੰ ਇੱਥੇ ਹੀ ਵਿਰਾਮ ਦਿੰਨੀ ਆ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਸੰਗਤ ਜੀ ਤੁਸੀਂ ਵੀ ਮਾਫ ਕਰਿਓ ਤੇ ਗੁਰੂ ਜੀ ਤੁਸੀਂ ਵੀ ਮਾਫ ਕਰਿਓ ਆਪਣੇ ਬੱਚਿਆਂ ਨੂੰ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।